ਜਿਹਦੇ ਨਾਲ ਤਾਂ ਨਾਲੇ ਪਿੰਡ ਸੋਹਣਾ ਹੋਊਗਾ, ਨਾਲੇ ਐਨਵਾਇਰਮੈਂਟ ਵਧੀਆ ਹੋਊਗਾ। ਬਾਕੀ ਸਪੋਰਟਸ ਦੇ ਉੱਤੇ ਆਪਾਂ ਪੂਰਾ ਧਿਆਨ ਦੇਵਾਂਗੇ ਵੱਧ ਤੋਂ ਵੱਧ। ਉੱਥੇ ਆਪਾਂ ਚਾਹੇ ਕੋਈ ਕੋਚ ਵਗੈਰਾ ਜਾਂ ਉੱਥੋਂ ਪਿੰਡਾਂ ਚੋਂ ਰੱਖ ਕੇ, ਜਿਵੇਂ ਇੱਕ ਵਾਰੀ ਸ਼ੁਰੂ ਕਰ ਲਈਏ, ਫਿਰ ਗੌਰਮੈਂਟ ਤੋਂ ਵੀ ਆਪਾਂ ਵਧੀਆ ਏਡ ਲਵਾਂਗੇ।
ਸਾਡੇ ਨਾ ਜੀ ਪਿੰਡ 'ਚ, ਦੂਜਾ ਪਿੰਡ ਰਤੀਬੜੀ ਆਪਣਾ, ਹਾਲ ਤਾਂ ਹੈਗਾ ਆਪਣੇ ਕੋਲ 35 ਬਾਏ ਮੰਨ ਕੇ ਚੱਲੋ 16 ਕੁ ਫੁੱਟ ਦਾ ਜੀ, ਉਹਦੀ ਹਾਲਤ ਬਹੁਤ ਖਸਤਾ ਸੀਗੀ ਜੀ। ਤੇ ਆਪਣੇ ਐਮਪੀ ਸਾਹਿਬ ਨੂੰ ਤਿੰਨ ਚਾਰ ਵਾਰੀ ਦਿੱਤਾ ਸੀ ਅਸੀਂ ਜਾ ਕੇ।
ਕੀ ਹੈ? ਹਾਲ?
ਹਾਂਜੀ, ਹਾਂਜੀ, ਜਿਮ ਦਾ ਹਾਲ, ਦੋ ਕਮਰੇ। ਹਾਂ, ਇੱਕ ਤਾਂ ਆਪਾਂ ਨੂੰ ਸਰਕਾਰ ਨੇ ਦਿੱਤਾ ਸੀ ਪਹਿਲੀਆਂ ਨੇ ਉਦੋਂ, ਤੇ ਇੱਕ ਕੋਈ ਪਿੰਡ ਦਾ ਸੀਗਾ ਬੰਦਾ ਬਾਹਰ ਗਿਆ, ਉਹਨੇ ਸਹਿਯੋਗ ਕਰਕੇ ਦਿੱਤਾ ਸੀ ਕਮਰਾ। ਉਹ ਦੋਨੇ ਜੋੜ ਕੇ ਬਣਾਏ ਸੀਗੇ। ਤੇ ਜਿਹੜਾ ਵਿਚਾਲੇ ਬੀਮ ਆ, ਉਹ ਹੁਣ ਡਿੱਗ ਰਿਹਾ ਸੀਗਾ।
ਕੋਈ ਨਹੀਂ, ਉਹ ਕਰਾ ਲਾਂਗੇ ਆਪਾਂ।
ਤੇ ਤਿੰਨ ਚਾਰ ਵਾਰੀ ਉਹਨੂੰ ਦਿੱਤਾ ਸੀ ਮੁਹੰਮਦ ਸਦੀਕ ਨੂੰ ਜੀ।
ਨਹੀਂ, ਹੁਣ ਆਪਾਂ ਨਹੀਂ, ਨਹੀਂ, ਕੋਈ ਆਪਾਂ ਪਹਿਲ ਦੇ ਆਧਾਰ ਤੇ ਇਹੀ ਕੰਮ ਕਰਨੇ ਆ ਸਾਰੇ, ਜਿਹੜੇ ਸਾਂਝੇ ਕੰਮ ਹੋਣਗੇ ਔਰ ਚੰਗਾ ਲੱਗੂਗਾ, ਨਾਲੇ ਤਾਂ ਜਵਾਕ ਨਸ਼ਿਆਂ ਤੋਂ ਦੂਰ ਹੋਣਗੇ ਜੇ ਇੱਧਰਲੇ ਪਾਸੇ ਹੋਣਗੇ।
ਤੇ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੌਲੀ ਸਾਡੀ।
ਕਿਉਂਕਿ ਜਿਹੜੇ ਵਿਹਲੇ ਆ ਜਵਾਕ ਨਾ, ਉਹੀ ਦੂਜੇ ਪਾਸੇ ਜਾਂਦੇ ਆ, ਭਟਕਦੇ ਆ ਨਾ। ਆਪਾਂ ਉਹਨਾਂ ਨੂੰ ਬਿਜ਼ੀ ਇਹਨਾਂ ਖੇਡਾਂ ਖੂਡਾਂ 'ਚ ਰੱਖਣਾ। ਹੋਰ ਪਿੰਡ ਪੱਧਰ ਤੇ ਆਪਾਂ ਛੋਟੇ ਛੋਟੇ ਖੇਡ ਮੇਲੇ ਕਰਾਵਾਂਗੇ ਔਰ ਜਿਹਦੇ ਨਾਲ ਉਤਸ਼ਾਹ ਵੀ ਮਿਲਦਾ ਜਵਾਕਾਂ ਨੂੰ। ਐਡੇ ਐਡੇ ਕੁ ਜਵਾਕ ਮਿਲਦੇ ਹੁਣ ਕਈ ਪਿੰਡਾਂ 'ਚ, ਸਾਨੂੰ ਖੇਡ ਗਰਾਊਂਡ ਚਾਹੀਦਾ, ਕਈ ਪਿੰਡਾਂ 'ਚ ਹੈ ਨਹੀਂ, ਉਹ ਆਪਾਂ ਪ੍ਰੋਵਾਈਡ ਕਰਾਂਗੇ। ਜੇ ਹੁਣ ਐਡੇ ਕੁ ਜਵਾਕ ਹੀ ਲੱਗ ਗਏ, ਉਹਨਾਂ ਨੂੰ ਗਰਾਊਂਡਾਂ ਦਾ ਨਸ਼ਾ ਲਾਈਏ। ਗਰਾਊਂਡ ਦਾ ਜਦੋਂ ਖੇਡ ਦਾ ਨਸ਼ਾ ਹੋਊਗਾ, ਹੋਰ ਪਾਸੇ ਜਾਣਗੇ।
ਕਿਉਂਕਿ ਸਾਡੇ ਪਿੰਡ ਜਿੰਨਾ ਵੀ ਸਮਾਨ ਆ ਵੀ ਦੂਜਾ ਸੰਧਵਾਂ ਸਾਹਿਬ ਨੇ ਦਿੱਤੀ ਸੀ ਗ੍ਰਾਂਟ ਜੀ, ਤੇ ਕੁਛ ਕੁ ਸਰਪੰਚੀ ਕੋਟੇ ਚੋਂ ਲਿਆਂਦਾ ਸੀਗਾ ਜੀ, ਮੰਨ ਕੇ ਚਲੋ 6-7 ਲੱਖ ਦਾ ਸਮਾਨ ਆਇਆ, ਤੇ ਉਹ ਹਾਲਤ ਦੂਜੀ ਕਰਕੇ ਨਾ ਜੀ ਬਹੁਤ ਦੂਜੋ ਹੋਆ।
ਨਹੀਂ, ਕਰਾਂਗੇ, ਕਰਾਂਗੇ।
ਹਾਂਜੀ, ਹਾਂਜੀ।
ਪਹਿਲ ਦੇ ਆਧਾਰ ਤੇ।
ਇੱਕ ਪਿੰਡ ਕੋਟੇ ਥੇ ਵਾਲੇ ਤੋਂ ਜੀ, ਇਹ ਸਾਂਝਾ ਕੰਮ ਆ ਸਾਡਾ। ਇਹ ਟਰਾਂਸਫਾਰਮਰ ਚੇਂਜ ਕਰਾਉਣਾ ਸੀ।
ਕੋਈ ਨਹੀਂ, ਕਰਵਾ ਕੋਈ ਨਹੀਂ।
ਇਹ ਘਰਾਂ ਦੇ ਸਾਈਨ ਵੀ ਹੈ। ਆਹ ਬਕਾਇਦਾ ਡੇਟ ਹੈ। ਹਰਿੰਦਰ ਜੀ ਨੂੰ ਇਹ ਲਗਭਗ ਸਾਲ ਤੋਂ ਉੱਪਰ ਹੋ ਗਿਆ।
ਨਹੀਂ, ਇਹ ਕਰਾਵਾਂਗੇ।
ਕੋਈ ਨਹੀਂ।
ਬਾਈ ਮਿੰਟੂ ਜੀ ਨਾਲ ਗੱਲਬਾਤ ਹੋਈ ਸੀ, ਵੈਸੇ ਕੋਠੀ 'ਚ ਮਿਲਣ ਆਉਣਾ ਸੀਗਾ, ਚਲ ਸਵਾਬ ਬਣਿਆ ਮਿਲਣ ਦੇ ਵਿੱਚ।
ਕੋਈ ਨਹੀਂ, ਕੋਈ ਨਹੀਂ, ਆਪਾਂ ਕਰਾਂਗੇ, ਹਾਂ।
ਇਹ ਰੱਖ ਲਓ ਬਾਈ ਜੀ, ਹੈ ਨਾ?
ਠੀਕ ਹੈ ਬਾਈ।
ਤੇ ਬਸ।
ਬਾਕੀ ਬਾਅਦ 'ਚ ਵੀ ਮਿਲਦੇ ਰਹੋ, ਯਾਦ ਕਰਾਉਂਦੇ ਰਹੋ।
ਸਿਆਲ ਤਾਂ ਸਾਡਾ ਨਿਕਲ ਗਿਆ ਚੰਗਾ।
ਅਨਮੋਲ।
ਹੁਣ ਧੌਣ ਧੌਣ ਤੇ ਬਹਿ ਜਾਂਦੇ।
ਗਰਮੀਆਂ ਵੀ ਵਧੀਆ ਕੱਢਾਂਗੇ। ਗਰਮੀਆਂ ਵੀ ਵਧੀਆ ਕਢਾਵਾਂਗੇ।
ਅਨਮੋਲ ਜੀ।
ਠੀਕ ਹੈ।
ਅਨਮੋਲ ਜੀ, ਜਿੱਥੇ ਤੁਸੀਂ
ਆ ਬਾਈ ਨਾ ਫੋਟੋ ਕਰ ਬਾਈ।
ਜੀ, ਜੀ, ਜੀ ਬਾਈ। ਠੀਕ ਹੈ ਜੀ, ਕਰਾਂਗੇ, ਕਰਾਂਗੇ। ਦੱਸੀ ਜਾਓ ਜਿਹੜੇ ਵੀ ਆਪਣੇ ਮਿਲ ਲਾਂਗੇ, ਆਏ ਹੋਏ ਨੇ।
ਠੀਕ।
ਅਨਮੋਲ ਜੀ।
ਮਿਲ ਲਾਂਗੇ, ਤੁਸੀਂ ਮਿਲਾ ਦਿਓ ਤੁਸੀਂ।
ਅਨਮੋਲ ਜੀ, ਅਨਮੋਲ ਜੀ।
ਮਿਹਰਬਾਨੀ ਬਾਈ।
ਓਕੇ ਬਾਈ। ਦੱਸੋ ਵੀਰੇ।
ਖਾਲਸਾ, ਇੱਕ ਮੇਰੇ ਫੋਨ ਨੂੰ ਕਰ, ਆਪਦੇ ਮੋਬਾਈਲ ਤੇ ਕਰ।
ਸਾਡਾ ਹੀ ਉਹ ਕੋਈ ਨਹੀਂ।
ਅਨਮੋਲ ਜੀ।
ਦੂਜੇ ਨੂੰ ਦੂਸਰਿਆਂ ਨੂੰ ਤਾਂ ਦੇਤਾ, ਸਾਨੂੰ ਨਹੀਂ ਦਿੱਤਾ ਜੀ ਇਸ।
ਪਰ ਪਹਿਲ ਦੇ ਆਧਾਰ ਤੇ
ਮਿਲੂਗਾ। ਪਹਿਲ ਦੇ ਆਧਾਰ ਤੇ ਮਿਲੂਗਾ। ਤੁਸੀਂ ਕੋਈ ਵੀ ਕੰਮ ਨਹੀਂ ਹੋਊਗਾ, ਸਾਂਝਾ ਕੰਮ ਤਾਂ ਮਤਲਬ ਨਹੀਂ ਕੋਈ ਰੋਕਦਾ। ਭਾਈ ਹੋਵੇ ਜੋ ਮਰਜ਼ੀ ਕਰਨਾ, ਮੈਂ ਤੁਹਾਡੇ ਨਾਲ ਖੜਾ।
ਅਨਮੋਲ ਜੀ।
100% ਕਰਾਂਗੇ।
ਅਨਮੋਲ ਜੀ, ਜਿੱਥੇ ਤੁਸੀਂ ਖਿਡਾਰੀਆਂ ਨੂੰ ਪਹਿਲ ਦੇ ਆਧਾਰ ਤੇ ਖੇਡਾਂ ਵੱਲ ਜੋੜ ਰਹੇ ਹੋ, ਤਾਂ ਮਜ਼ਦੂਰਾਂ ਦੇ ਲਈ ਕੀ ਉਪਰਾਲਾ ਤੁਸੀਂ ਵੱਡਾ ਕਰਨ ਜਾ ਰਹੇ ਹੋ ਜੀ? ਮਜ਼ਦੂਰਾਂ ਨੂੰ ਕੀ ਵੱਡੀ ਦੇਣ ਦੇ ਰਹੇ ਹੋ?
ਬਿਲਕੁਲ ਜੀ, ਮਜ਼ਦੂਰਾਂ ਲਈ ਵੀ ਕਰਾਂਗੇ, ਉਹਨਾਂ ਦੀ ਦਿਹਾੜੀ ਵੀ ਫਿਕਸ ਹੋਊਗੀ, ਕੋਈ ਨਾ ਕੋਈ ਵਧੀਆ ਜਿਹੜਾ ਉਹਨਾਂ ਨੂੰ ਮਿਲੇ ਸਾਰਾ
ਬੇਨਤੀ ਹੈ ਵੀ ਕਲੱਬਾਂ ਦੇ ਜਿਨ੍ਹਾਂ ਜਿਨ੍ਹਾਂ ਦੀ ਫੋਟੋ ਜਾਂ ਗੱਲਬਾਤ ਹੋਈ ਜਾਂਦੀ ਹੈ, ਉਹ ਕਿਰਪਾ ਕਰਕੇ ਪਾਸੇ ਹੋ ਜਾਓ, ਕਿਉਂਕਿ ਦੂਜੇ ਸਾਥੀਆਂ ਨੂੰ ਵੀ ਆਪਾਂ ਗੱਲਬਾਤ।